ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Punjab TV ਤੇ ਮੈਂ ਆ ਜੱਜ ਸਿੰਘ ਚਾਹਲ। ਪੰਜਾਬ ਵਿੱਚ ਹੋਈਆਂ ਉਪ ਚੋਣਾਂ ਦੇ ਵਿੱਚ ਭਾਵੇਂ ਆਮ ਆਦਮੀ ਪਾਰਟੀ ਦਾ ਬੁਰਾ ਹਾਲ ਹੋਇਆ ਹੋਵੇ ਅਤੇ ਜ਼ਮਾਨਤਾਂ ਜ਼ਬਤ ਹੋਈਆਂ ਹੋਣ, ਪਰ ਖਬਰਾਂ ਦੇ ਵਿੱਚ ਆਮ ਆਦਮੀ ਪਾਰਟੀ ਅਕਸਰ ਹੀ ਬਣੀ ਰਹਿੰਦੀ ਹੈ ਅਤੇ ਹੁਣ ਸੁਖਪਾਲ ਸਿੰਘ ਖਹਿਰਾ ਦੇ ਅਸਤੀਫੇ ਦੇ ਫੈਸਲੇ ਨੇ ਵੀ ਪੰਜਾਬ ਦੇ ਵਿੱਚ ਸਿਆਸੀ ਹੜਕੰਪ ਮਚਾ ਦਿੱਤਾ ਹੈ। ਕਾਂਗਰਸ ਪਾਰਟੀ ਵੱਲੋਂ ਕੈਬਨਿਟ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਦਾ ਕਹਿਣਾ ਹੈ ਕਿ ਇਹ ਝਾੜੂ ਸੀ, ਤੀਲਾ ਤੀਲਾ ਤਾਂ ਹੋਣਾ ਹੀ ਸੀ।
ਖਹਿਰਾ ਸਾਹਿਬ ਦਾ ਤੇ ਇਹਨਾਂ ਦਾ ਮੈਂ ਤਾਂ ਪਹਿਲਾਂ ਹੀ ਕਹਿ ਰਿਹਾ ਕਿ ਇਹ ਜਿਹੜੀ ਪਾਰਟੀ ਸੀ, ਜਿਹਨੂੰ ਜਿਹਦਾ ਨਾਂ ਹੀ ਝਾੜੂ ਰੱਖਿਆ ਸੀ, ਝਾੜੂ ਕਦੇ ਵੀ ਖਿੱਲਰ ਸਕਦਾ ਔਰ ਇਹ ਝਾੜੂ ਬਹੁਤ ਜਲਦੀ ਖਿੱਲਰ ਗਿਆ ਔਰ ਇਹ ਇਕੱਠਾ ਕਦੇ ਵੀ ਨਹੀਂ ਹੋਏਗਾ। ਅੱਜ ਪੰਜਾਬ ਦੇ ਵਿੱਚ ਬਦਕਿਸਮਤੀ ਹੈ ਕਿ ਅਸੈਂਬਲੀ ਦੇ ਵਿੱਚ ਕੋਈ ਪਾਵਰਫੁਲ ਆਪੋਜੀਸ਼ਨ ਵੀ ਹੈ ਨਹੀਂ ਜਿਹੜੀ ਕਿ ਗਵਰਨਮੈਂਟ ਦੇ ਨਾਲ ਖੁੱਲ੍ਹ ਕੇ ਬਹਿਸ ਕਰ ਸਕੇ। ਅੱਜ ਨਵੀਂ ਪਾਰਟੀ ਬਣਾਉਣੀ, ਪਹਿਲਾਂ ਤਾਂ ਖਹਿਰਾ ਸਾਹਿਬ ਨੂੰ ਇਹ ਇਹ ਥੋੜ੍ਹਾ ਪਤਾ ਹੋਣਾ ਚਾਹੀਦਾ ਕਿ ਜਦੋਂ ਨਵੀਂ ਪਾਰਟੀ ਬਣਾਈ ਹੈ, ਪਹਿਲੀ ਪਾਰਟੀ ਨੂੰ ਜਿਹਦੇ ਤੋਂ ਐਮ ਐਲ ਏ ਬਣੇ ਨੇ ਉਹਦੇ ਬਾਰੇ ਤੇ ਲੋਕਾਂ ਨੂੰ ਦੱਸਣ ਕਿ ਮੈਂ ਉਹਨਾਂ ਦੇ ਨਾਂ ਤੇ ਵੋਟਾਂ ਲੈ ਕੇ ਬਣਿਆ ਸੀ ਤੇ ਮੈਂ ਕਿਉਂ ਉਹਨੂੰ ਛੱਡ ਰਿਹਾ।
ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਵੀ ਸੁਖਪਾਲ ਸਿੰਘ ਖਹਿਰਾ ਦੇ ਇਸ ਅਸਤੀਫੇ ਤੇ ਚੁਟਕੀ ਲੈਂਦਾ ਦਿਖਾਈ ਦੇ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਪਵਨ ਟੀਨੂ ਦਾ ਕਹਿਣਾ ਹੈ ਕਿ ਖਹਿਰਾ ਕਿਸੇ ਪਾਰਟੀ ਵਿੱਚ ਜ਼ਿਆਦਾ ਦੇਰ ਨਹੀਂ ਟਿਕ ਸਕਦੇ, ਉਹ ਸਾਰੀ ਜਗ੍ਹਾ ਟੇਸਟ ਕਰਦੇ ਨੇ।
ਹੁਣ ਡੁੱਬਦੀ ਕਿਸ਼ਤੀ ਵਿੱਚੋਂ ਛਾਲਾਂ ਮਾਰ ਰਹੇ ਆ। ਤੇ ਸੁਖਪਾਲ ਸਿੰਘ ਖਹਿਰਾ ਦਾ ਤਾਂ ਵੈਸੇ ਹੀ ਤੁਹਾਨੂੰ ਪਤਾ ਹੀ, ਉਹ ਜ਼ਿਆਦਾ ਦੇਰ ਤੱਕ ਕਿਤੇ ਕੱਢਦੇ ਨਹੀਂ ਆ। ਦੋ ਸਾਲ ਕੱਢ ਗਏ ਆਮ ਆਦਮੀ ਪਾਰਟੀ 'ਚ, ਬੜੀ ਵੱਡੀ ਗੱਲ ਆ। ਅਦਰਵਾਈਜ਼ ਤਾਂ ਉਹ ਅਲੱਗ-ਅਲੱਗ ਇਦਾਂ ਦਾ ਟੇਸਟ ਦੇਖਦੇ ਰਹਿੰਦੇ ਆ। ਸੋ ਉਹਨਾਂ ਨੇ ਅਸਤੀਫਾ ਦੇ ਦਿੱਤਾ, ਇਹ ਕੋਈ ਨਵੀਂ ਗੱਲ ਨਹੀਂ। ਜ਼ਿੰਮੇਵਾਰੀਆਂ ਤੋਂ ਭੱਜ ਜਾਂਦੇ ਆ, ਇਹ ਜ਼ਿੰਮੇਵਾਰੀ ਤੋਂ ਭੱਜੇ ਆ। ਲੋਕਾਂ ਨੇ, ਭੁਲੱਥ ਦੇ ਲੋਕਾਂ ਨੇ ਬੜੀ ਇਮਾਨਦਾਰੀ ਨਾਲ, ਬੜੀ ਉਮੀਦ ਦੇ ਨਾਲ ਸੁਖਪਾਲ ਸਿੰਘ ਖਹਿਰਾ ਨੂੰ ਐਮਐਲਏ ਬਣਾਇਆ ਕਿ ਤਾਂ ਕਿ ਉਹ ਲੋਕਾਂ ਦੀਆਂ ਉੱਥੇ ਹਲਕੇ ਦੀਆਂ ਮੁਸ਼ਕਲਾਂ ਨੂੰ ਦੇਖਣਗੇ, ਉਹਨਾਂ ਦਾ ਹੱਲ ਕੱਢਣਗੇ। ਲੇਕਿਨ ਉਹ ਹੱਲ ਕੱਢਣ ਦੀ ਬਜਾਏ ਉਹ ਆਪਣੀ ਜ਼ਿੰਮੇਵਾਰੀ ਤੋਂ ਦੌੜ ਗਏ ਆ।
ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਭਾਈਵਾਲ ਭਾਰਤੀ ਜਨਤਾ ਪਾਰਟੀ ਨੇ ਵੀ ਇਹ ਦਾਅਵਾ ਕਰ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਖਤਮ ਹੋ ਚੁੱਕੀ ਹੈ।
ਝਾੜੂ ਅੱਜ ਤੀਲਾ ਤੀਲਾ ਹੋ ਗਿਆ ਔਰ ਲੋਕਾਂ ਨੂੰ ਜਿਹੜੀ ਹੈ ਸਮਝ ਆ ਗਈ। ਤੁਸੀਂ ਦੇਖਿਆ ਦੋ ਤਿੰਨ ਦਿਨ ਪਹਿਲਾਂ ਫੁਲਕਾ ਜੀ ਵੀ ਛੱਡ ਗਏ, ਉਸ ਤੋਂ ਪਹਿਲਾਂ ਜਿਹੜੇ ਬਾਕੀ ਦੇ ਵੀ ਸੀ ਉਹ ਛੱਡ ਛਡਾ ਕੇ ਚਲੇ ਗਏ। ਹੁਣ ਜਿਹੜਾ ਕੋਈ ਮਾੜਾ ਮੋਟਾ ਰਹਿੰਦਾ ਸੀ ਉਹ ਸੁਖਪਾਲ ਸਿੰਘ ਖਹਿਰਾ ਜੀ ਨੇ ਵੀ ਪੂਰੀ ਕਸਰ ਕਰ ਦਿੱਤੀ ਹੈ।
ਵਿਰੋਧੀਆਂ ਦੇ ਇਹਨਾਂ ਨਿਸ਼ਾਨਿਆਂ ਦੇ ਬਾਵਜੂਦ ਪੰਜਾਬ ਦੀ ਸਿਆਸਤ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਦੇ ਸਭ ਤੋਂ ਵੱਡੇ ਸਾਥੀ ਸਿਮਰਜੀਤ ਸਿੰਘ ਬੈਂਸ ਇੱਕ ਵਾਰ ਫਿਰ ਤੋਂ ਖਹਿਰਾ ਦੇ ਪੱਖ ਵਿੱਚ ਆਣ ਖੜੇ ਹੋਏ ਨੇ।
ਸੁਖਪਾਲ ਖਹਿਰਾ ਛੱਡੇ ਨਾ ਤੇ ਹੋਰ ਕੀ ਕਰੇ, ਫੂਲਕਾ ਸਾਹਿਬ ਛੱਡਣ ਨਾ ਤੇ ਹੋਰ ਕੀ ਕਰਨ। ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋਗੇ ਆਮ ਆਦਮੀ ਪਾਰਟੀ ਜਿਹੜੀ ਵੈਂਟੀਲੇਟਰ ਦੇ ਉੱਤੇ ਆ ਪੰਜਾਬ ਦੇ ਅੰਦਰ, ਖਤਮ ਹੋ ਜਾਏਗਾ ਇਹਦਾ ਆਧਾਰ।
ਦਰਅਸਲ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇਣ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਵਿੱਚ ਸਿਆਸੀ ਹੜਕੰਪ ਮੱਚਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਸੁਖਪਾਲ ਸਿੰਘ ਖਹਿਰਾ ਨੇ ਆਮ ਆਦਮੀ ਪਾਰਟੀ ਇਸ ਲਈ ਛੱਡੀ ਹੈ ਕਿਉਂਕਿ ਉਹਨਾਂ ਨੇ ਨਵੀਂ ਪਾਰਟੀ ਦਾ ਐਲਾਨ ਕਰਨਾ ਜੋ ਕਿ ਕੱਲ੍ਹ ਕੀਤਾ ਜਾ ਸਕਦਾ ਹੈ। ਉਸ ਤੋਂ ਬਾਅਦ ਸਾਰੀਆਂ ਸਿਆਸੀ ਪਾਰਟੀਆਂ ਨੇ ਸੁਖਪਾਲ ਸਿੰਘ ਖਹਿਰਾ ਅਤੇ ਆਮ ਆਦਮੀ ਪਾਰਟੀ ਤੇ ਨਿਸ਼ਾਨੇ ਸਾਧਣੇ ਸ਼ੁਰੂ ਕਰ ਦਿੱਤੇ ਨੇ। ਵਿਰੋਧੀ ਪਾਰਟੀਆਂ ਦਾ ਕਹਿਣਾ ਹੈ ਕਿ ਪਹਿਲਾਂ ਹਰਵਿੰਦਰ ਸਿੰਘ ਫੂਲਕਾ ਨੇ ਆਮ ਆਦਮੀ ਪਾਰਟੀ ਛੱਡੀ ਹੈ, ਉਸ ਤੋਂ ਬਾਅਦ ਹੁਣ ਸੁਖਪਾਲ ਸਿੰਘ ਖਹਿਰਾ ਨੇ ਵੀ ਅਸਤੀਫਾ ਦੇ ਦਿੱਤਾ। ਇਸ ਤੋਂ ਸਾਫ਼ ਜ਼ਾਹਿਰ ਹੋ ਰਿਹਾ ਹੈ ਕਿ ਵੱਡੇ ਲੀਡਰ ਆਮ ਆਦਮੀ ਪਾਰਟੀ ਛੱਡ ਰਹੇ ਨੇ, ਇਸ ਤੋਂ ਬਾਅਦ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਖਤਮ ਹੈ।
ਜਦਕਿ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਸੁਖਪਾਲ ਸਿੰਘ ਖਹਿਰਾ ਦੇ ਜਾਣ ਦੇ ਨਾਲ ਆਮ ਆਦਮੀ ਪਾਰਟੀ ਨੂੰ ਕੋਈ ਵੀ ਨੁਕਸਾਨ ਨਹੀਂ, ਸਗੋਂ ਉਸ ਦਾ ਫਾਇਦਾ ਹੀ ਹੈ, ਕਿਉਂਕਿ ਖਹਿਰਾ ਅੰਦਰੋਂ ਅੰਦਰੀ ਆਮ ਆਦਮੀ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਸਨ ਅਤੇ ਹੁਣ ਜਦੋਂ ਉਹਨਾਂ ਨੇ ਪਾਰਟੀ ਛੱਡ ਦਿੱਤੀ ਹੈ, ਇਸ ਤੋਂ ਬਾਅਦ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਮਜ਼ਬੂਤ ਹੋਏਗੀ। ਕੁਝ ਅਜਿਹਾ ਹੀ ਕਹਿਣਾ ਆਮ ਆਦਮੀ ਪਾਰਟੀ ਪੰਜਾਬ ਦੇ ਇੰਚਾਰਜ ਅਤੇ ਦਿੱਲੀ ਦੇ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਦਾ ਵੀ ਹੈ। ਉਹਨਾਂ ਦਾ ਵੀ ਕਹਿਣਾ ਹੈ ਕਿ ਖਹਿਰੇ ਦੇ ਜਾਣ ਦੇ ਨਾਲ ਆਮ ਆਦਮੀ ਪਾਰਟੀ ਨੂੰ ਕੋਈ ਵੀ ਫਰਕ ਨਹੀਂ ਪਏਗਾ। ਪਰ ਸੁਖਪਾਲ ਸਿੰਘ ਖਹਿਰਾ ਵੱਲੋਂ ਨਵੀਂ ਪਾਰਟੀ ਦੇ ਐਲਾਨ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਨਵਾਂ ਮੋੜ ਲਿਆ ਸਕਦਾ ਹੈ, ਕਿਉਂਕਿ ਪਹਿਲਾਂ ਹੀ ਉਹਨਾਂ ਨੇ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦਾ ਐਲਾਨ ਕਰ ਦਿੱਤਾ ਹੈ, ਜਿਸ ਦੇ ਵਿੱਚ ਲੋਕ ਇਨਸਾਫ ਪਾਰਟੀ, ਡਾਕਟਰ ਧਰਮਵੀਰ ਗਾਂਧੀ ਦਾ ਪੰਜਾਬ ਮੰਚ, ਬਹੁਜਨ ਸਮਾਜ ਪਾਰਟੀ ਅਤੇ ਉਸ ਤੋਂ ਬਾਅਦ ਹੁਣ ਟਕਸਾਲੀ ਅਕਾਲੀਆਂ ਦੇ ਨਾਲ ਵੀ ਗੱਲਬਾਤ ਕਰਨ ਦੀ ਗੱਲ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਆਖੀ ਜਾਂਦੀ ਹੈ। ਜੇਕਰ ਪੰਜਾਬ ਦੇ ਵਿੱਚ ਵੀ ਇਹ ਮਹਾ ਗੱਠਜੋੜ ਬਣ ਜਾਂਦਾ ਹੈ ਤਾਂ ਇਸ ਦੇ ਨਾਲ ਆਮ ਆਦਮੀ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਕਿਉਂਕਿ ਕਾਂਗਰਸ ਪਾਰਟੀ ਦੇ ਹਾਲਾਤ ਇਸ ਵੇਲੇ ਪੰਜਾਬ ਦੇ ਵਿੱਚ ਅਤੇ ਦੇਸ਼ ਦੇ ਵਿੱਚ ਕਾਫੀ ਮਜ਼ਬੂਤ ਦੇਖੇ ਜਾ ਰਹੇ ਨੇ। ਪਰ ਸਭ ਤੋਂ ਵੱਧ ਨੁਕਸਾਨ ਹੋਏਗਾ ਇਸ ਦਾ ਆਮ ਆਦਮੀ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ, ਯਾਨੀ ਕਿ ਵਿਰੋਧੀ ਪਾਰਟੀਆਂ ਨੂੰ ਇਸ ਦਾ ਸਭ ਤੋਂ ਵੱਧ ਨੁਕਸਾਨ ਹੋਏਗਾ। ਪਰ ਇੱਥੇ ਇੱਕ ਸਵਾਲ ਹੁਣ ਅਸੀਂ ਆਪਣੇ ਦਰਸ਼ਕਾਂ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਜੋ ਵੀ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਪੰਜਾਬ ਦੇ ਵਿੱਚ ਮਹਾ ਗੱਠਜੋੜ ਬਣਾਇਆ ਜਾਏਗਾ, ਕੀ ਤੁਹਾਨੂੰ ਲੱਗਦਾ ਹੈ ਕਿ ਉਹ ਪੰਜਾਬ ਦੀ ਸਿਆਸਤ ਦੇ ਵਿੱਚ ਕਾਮਯਾਬ ਹੋ ਸਕੇਗਾ? ਇਸ ਬਾਰੇ ਤੁਹਾਡੀ ਕੀ ਰਾਏ ਹੈ? ਇਸ ਵੀਡੀਓ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਹਾਨੂੰ The Punjab T V news channel ਪਸੰਦ ਆਉਂਦਾ ਹੈ ਅਤੇ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਸਬਸਕ੍ਰਾਈਬ ਕਰਨ ਤੋਂ ਬਾਅਦ ਇਸ ਦੇ ਨਾਲ ਵਾਲੇ ਬੈਲ ਵਾਲੇ ਬਟਨ ਨੂੰ ਕਲਿੱਕ ਜ਼ਰੂਰ ਕਰ ਲੈਣਾ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫੇਰ ਹਾਜ਼ਰ ਹੋਵਾਂਗਾ। ਤੁਸੀਂ ਬਣੇ ਰਹੋ The Punjab TV ਦੇ ਨਾਲ।
ਆਮ ਆਦਮੀ ਪਾਰਟੀ ਅਸਲ ਦੇ ਵਿੱਚ ਜੋ ਸਬਜ਼ ਬਾਗ ਦਿਖਾ ਕੇ ਪੰਜਾਬੀਆਂ ਨੂੰ ਪੰਜਾਬ ਦੇ ਅੰਦਰ ਆਈ ਸੀ, ਉਹ ਟੋਟਲੀ ਸਾਰਾ ਝੂਠ ਸੀ, ਫਰੇਬ ਸੀਗਾ। ਪੰਜਾਬ ਦੇ ਅੰਦਰ ਉਹਨਾਂ ਨੇ ਬੜੀ ਵੱਡੀ ਪੱਧਰ ਦੇ ਉੱਤੇ ਪੰਜਾਬੀਆਂ ਤੋਂ ਜਿੱਥੇ ਮੋਰਲ ਸਪੋਰਟ, ਫਿਜ਼ੀਕਲ ਸਪੋਰਟ, ਉੱਥੇ ਨਾਲ ਦੀ ਨਾਲ ਪੈਸੇ ਦੀ ਸਪੋਰਟ। ਤੇ ਅੱਜ ਆਮ ਆਦਮੀ ਪਾਰਟੀ ਨੂੰ ਇੱਕ ਤੋਂ ਬਾਅਦ ਦੂਸਰਾ, ਦੂਸਰੇ ਤੋਂ ਬਾਅਦ ਤੀਸਰਾ ਜਿਹੜੇ ਸੀਨੀਅਰ ਲੀਡਰ ਛੱਡ ਛੱਡ ਕੇ ਜਾ ਰਹੇ ਆ, ਉਹਦੇ ਪਿੱਛੇ ਕੇਜਰੀਵਾਲ ਸਾਹਿਬ ਦਾ ਜਿਹੜਾ ਤਾਨਾਸ਼ਾਹੀ ਵਾਲਾ ਰਵੱਈਆ, ਉਹੀ Arvind kejriwal ਜਿਹੜਾ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਬਿਕਰਮ ਮਜੀਠੀਆ ਨੂੰ ਚਿੱਟੇ ਦਾ ਸਭ ਤੋਂ ਵੱਡਾ ਤਸਕਰ ਦੱਸਦੇ ਹੋਏ ਉਹਨੂੰ ਜੇਲ੍ਹ 'ਚ ਬੰਦ ਕਰਨ ਦੀਆਂ ਗੱਲਾਂ ਕਰਦੇ ਆ, ਉਹੀ Arvind kejriwal ਮਾਫੀ ਮੰਗਦੇ ਹੋਏ ਬਿਕਰਮ ਮਜੀਠੀਆ ਨੂੰ ਕਲੀਨ ਚਿੱਟ ਦੇ ਜਾਂਦੇ ਆ। ਉਹੀ Arvind kejriwal ਬਾਦਲਾਂ ਦੀਆਂ ਦਿੱਲੀ ਦੇ ਅੰਦਰ ਜਿਹੜੀਆਂ ਇੰਡੋ ਕੈਨੇਡੀਅਨ ਬੱਸਾਂ ਜਿਹੜੀਆਂ ਏਅਰਪੋਰਟ ਤੇ ਜਾਂਦੀਆਂ ਨੇ, ਉਹਨਾਂ ਨੂੰ ਹੱਥਾਂ ਪਲਕਾਂ ਤੇ ਬਿਠਾ ਕੇ ਤੇ ਅੱਜ ਪੂਰੇ ਉਹਨਾਂ ਦੇ ਘਰ ਭਰ ਰਿਹਾ। ਤੇ ਪੰਜਾਬ ਦੀ ਸਰਕਾਰੀ ਟਰਾਂਸਪੋਰਟ, ਪੰਜਾਬ ਦੀ ਵੋਲਵੋ ਰੋਡਵੇਜ਼ ਤੇ ਪੀਆਰਟੀਸੀ ਦੀ ਉਹ ਫੜ ਫੜ ਕੇ ਥਾਣਿਆਂ 'ਚ ਬੰਦ ਕਰ ਰਿਹਾ।
ਆਪਣੇ ਪੁਰਾਣੇ ਸਾਥੀਆਂ ਨੂੰ ਕੱਢ ਦਿੱਤਾ, ਬਲਕਿ ਬੇਇੱਜ਼ਤ ਕਰਕੇ, ਗੰਦੀ ਸ਼ਬਦਾਵਲੀ ਕਰਕੇ ਕੱਢਿਆ ਗਿਆ ਉਹਨਾਂ ਨੂੰ।
ਤੇ ਆਮ ਆਦਮੀ ਪਾਰਟੀ ਨੇ ਆਪਣੀ ਸਾਰੀ ਸੋਚ, ਆਈਡੀਓਲੋਜੀ ਝੂਠੀ ਜਿਹੜੀ ਆ ਉਹ ਛੱਡ ਦਿੱਤੀ ਹੈ। ਲੋਕ ਆਮ ਆਦਮੀ ਪਾਰਟੀ ਤੋਂ ਪਿੱਛੇ ਹਟ ਗਏ ਆ, ਕਿਉਂਕਿ ਉਸ ਤੋਂ ਬਾਅਦ ਜਿਹੜੇ ਬਾਈ ਇਲੈਕਸ਼ਨ ਹੋਏ ਆ, ਚਾਹੇ ਉਹ ਪਾਰਲੀਮੈਂਟ ਦੇ ਆ, ਚਾਹੇ ਉਹ ਵਿਧਾਨ ਸਭਾ ਦੇ ਹੋਏ ਆ, ਚਾਹੇ ਕਾਰਪੋਰੇਸ਼ਨ ਦੀਆਂ ਚੋਣਾਂ ਹੋਈਆਂ, ਚਾਹੇ ਪੰਚਾਇਤੀ ਚੋਣਾਂ ਹੋਈਆਂ, ਮਤਲਬ ਡੱਬੇ ਖਾਲੀ ਕਰਤੇ ਪਬਲਿਕ ਨੇ ਪੰਜਾਬ ਦੀ ਨੇ ਆਮ ਆਦਮੀ ਪਾਰਟੀ ਦੇ। ਸੋ ਥੱਲਿਓਂ ਬੇਸ ਨਿਕਲ ਗਿਆ। ਇਸ ਕਰਕੇ ਹੁਣ ਚਾਹੇ ਉਹ ਫੂਲਕਾ ਸਾਹਿਬ ਦੀ ਗੱਲ ਕਰ ਲਈਏ, ਚਾਹੇ ਉਹ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰ ਲਈਏ, ਲੋਕ ਇਹ ਸਭ ਕੁਝ ਵੇਖ ਰਹੇ ਆ। ਆਮ ਆਦਮੀ ਪਾਰਟੀ ਵੀ ਦੌੜ ਗਈ ਆਪਣੇ ਸਟੈਂਡ ਤੋਂ ਤੇ ਸੁਖਪਾਲ ਸਿੰਘ ਖਹਿਰਾ ਵੀ ਛਾਲ ਮਾਰ ਗਿਆ। ਸੋ ਕੋਈ ਵਜੂਦ ਨਹੀਂ ਇਹੋ ਜਿਹੀ ਨੌਟੰਕੀ ਦਾ, ਇਹੋ ਜਿਹੀ ਜਿਹੜੀ ਆਕਰਸ਼ਣ ਕਰਨਾ ਹੁੰਦਾ ਨਾ ਲੋਕ, ਇਹ ਕੁਝ ਨਹੀਂ ਇਹਦੇ ਵਿੱਚ ਅਸਤੀਫੇ 'ਚ। ਅਸਲ 'ਚੋਂ ਕਦੋਂ ਦਾ ਛੱਡ ਚੁੱਕੇ ਪੰਜਾਬ ਦੇ ਲੋਕਾਂ ਨੂੰ। ਇਹ ਸਿਰਫ ਆਪਣਾ ਧਿਆਨ ਖਿੱਚਣ ਦੀ ਇੱਕ ਆਖਰੀ ਕੋਸ਼ਿਸ਼ ਆ ਆਮ ਆਦਮੀ ਪਾਰਟੀ ਵੱਲੋਂ ਵੀ ਤੇ ਸੁਖਪਾਲ ਸਿੰਘ ਖਹਿਰਾ ਵੱਲੋਂ ਵੀ। ਪਰ ਲੋਕ ਹੁਣ ਸਮਝ ਗਏ ਆ, ਕਿਉਂਕਿ ਬਾਈ ਇਲੈਕਸ਼ਨ ਦੇ ਰਿਜ਼ਲਟ ਸਾਨੂੰ ਦੱਸਦੇ ਆ ਕਿ ਇਹਨਾਂ ਦੇ ਪੱਲੇ ਹੁਣ ਕੁਝ ਨਹੀਂ। ਲੋਕ ਵੀ ਸਮਝ ਗਏ ਆ। ਲੋਕ ਵਿਚਾਰੇ ਉਸ ਵੇਲੇ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ 'ਚ ਜਾਂ ਕਹਿ ਲਓ ਪਾਰਲੀਮੈਂਟ ਦੀਆਂ ਦੋ ਹਜ਼ਾਰ ਚੌਦਾਂ ਚੋਣਾਂ 'ਚ ਥੋੜ੍ਹਾ ਜਿਹਾ ਇੱਕ ਮਤਲਬ ਮਿਸਗਾਈਡ ਹੋ ਗਏ ਸੀ ਪੰਜਾਬ ਦੇ ਲੋਕ। ਤਾਂ ਹੁਣ ਲੋਕ ਸਮਝ ਚੁੱਕੇ ਆ। ਹੁਣ ਪੰਜਾਬ 'ਚ ਕਿਉਂਕਿ ਕਾਂਗਰਸ ਪਾਰਟੀ ਕੁਝ ਕਰ ਨਹੀਂ ਰਹੀ, ਕਾਂਗਰਸ ਪਾਰਟੀ ਦੀ ਸਰਕਾਰ ਨੂੰ ਦੋ ਸਾਲ ਹੋ ਗਏ ਆ। ਅੱਜ ਚਾਹੇ ਉਹ ਵਿੱਦਿਆ ਦਾ ਮਾਮਲਾ, ਚਾਹੇ ਉਹ ਸਿਹਤ ਦਾ ਮਾਮਲਾ, ਚਾਹੇ ਨੌਕਰੀਆਂ ਦਾ ਮਾਮਲਾ, ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਦਲਿਤ ਹੈ, ਨੌਜਵਾਨ ਹੈ, ਅੱਜ ਸਾਰਿਆਂ ਦੇ ਮਸਲੇ ਕੈਪਟਨ ਅਮਰਿੰਦਰ ਸਿੰਘ ਜੀ ਭੁਲਾਈ ਬੈਠੇ ਆ। ਤੇ ਇਸ ਕਰਕੇ ਆਪੋਜੀਸ਼ਨ ਵੀ ਜਿਹੜੀ ਆ ਆਮ ਆਦਮੀ ਪਾਰਟੀ ਉਹ ਖਤਮ ਹੋ ਗਈ ਹੈ। ਤੇ ਹੁਣ ਤਾਂ ਮੁਕਾਬਲਾ ਸਿੱਧਾ ਸਾਧਾ ਹੈ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਪਾਰਟੀ ਦਾ। ਤੇ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਆਪੋਜੀਸ਼ਨ ਦਾ ਰੋਲ, ਚਾਹੇ ਉਹ ਵਿਧਾਨ ਸਭਾ ਦਾ ਪਲੇਟਫਾਰਮ ਹੋਵੇ ਤੇ ਚਾਹੇ ਉਹ ਬਾਹਰ ਪਬਲਿਕ ਦਾ ਪਲੇਟਫਾਰਮ ਹੋਵੇ, ਅਸੀਂ ਸਰਕਾਰ ਦੇ ਖਿਲਾਫ ਲੋਕਾਂ ਦੇ ਹਿੱਤ 'ਚ, ਲੋਕਾਂ ਦੇ ਵਾਸਤੇ ਬੋਲਦੇ ਹਾਂ, ਲੜਾਈ ਲੜਦੇ ਹਾਂ, ਐਜੀਟੇਸ਼ਨ ਕਰਦੇ ਹਾਂ, ਉਹ ਕਰਦੇ ਰਵਾਂਗੇ। ਦੇਖੋ, ਸੁਖਪਾਲ ਸਿੰਘ ਖਹਿਰਾ ਤਾਂ ਮੈਂ ਵੈਸੇ ਹੀ ਦੱਸਿਆ ਵੀ ਉਹਨਾਂ ਦੀ ਆਦਤ ਹੈ, ਉਹ ਜ਼ਿਆਦਾ ਟਾਈਮ ਕੱਢਦੇ ਨਹੀਂ ਹੁੰਦੇ ਕਿਤੇ ਵੀ। ਸੋ ਆਮ ਆਦਮੀ ਪਾਰਟੀ ਦੇ ਬਾਰੇ 'ਚ ਹੁਣ ਲੋਕਾਂ ਨੂੰ ਵੀ ਪਤਾ ਲੱਗ ਗਿਆ, ਆਪਣੀ ਆਈਡੀਓਲੋਜੀ ਛੱਡ ਚੁੱਕੀ ਹੈ। ਜਿਹੜੀ ਕਾਂਗਰਸ ਨੂੰ ਉਹ ਭੰਡਦੀ ਰਹੀ, ਅੱਜ ਉਸੇ ਕਾਂਗਰਸ ਦੀ ਝੋਲੀ 'ਚ, ਬੁੱਕਲ 'ਚ ਜਾ ਕੇ ਬੈਠਣ ਦੀ ਤਿਆਰੀ 'ਚ ਕਰ ਰਹੀ ਹੈ, ਦਿੱਲੀ 'ਚ ਵੀ, ਪੰਜਾਬ 'ਚ ਵੀ। ਕਿਹੜੇ ਮੂੰਹ ਨਾਲ ਇਹ ਲੋਕਾਂ ਨੂੰ ਹੁਣ ਆਪਣਾ ਮੂੰਹ ਦਿਖਾਉਣਗੇ? ਤੇ ਇਸ ਕਰਕੇ ਸੁਖਪਾਲ ਸਿੰਘ ਖਹਿਰਾ ਸਿਰਫ ਲੋਕਾਂ ਨੂੰ ਆਕਰਸ਼ਿਤ ਕਰਨ ਦੀ ਕੋਸ਼ਿਸ਼ ਕਰ ਰਿਹਾ। ਲੋਕ ਸਭ ਕੁਝ ਜਾਣ ਗਏ ਆ, ਇਹਨਾਂ ਦੇ ਮਾਰਚ ਵੀ ਫੇਲ ਹੋ ਗਏ ਆ, ਇਹਨਾਂ ਦੀਆਂ ਜਿਹੜੀਆਂ ਝੂਠੀਆਂ ਸੱਚੀਆਂ ਗੱਲਾਂ ਸੀ ਉਹ ਵੀ ਲੋਕਾਂ ਦੇ ਹੁਣ ਸਾਹਮਣੇ ਆ ਗਈਆਂ। ਹੁਣ ਜਿਹੜੀ ਬਿੱਲੀ ਥੈਲੇ ਚੋਂ ਬਾਹਰ ਆ ਗਈ ਆ, ਹੁਣ ਬਸ ਹਫੜਾ ਦਫੜੀ 'ਚ ਇਹ ਹੁਣ ਹੱਥ ਪੈਰ ਮਾਰਨ ਦੀ ਕੋਸ਼ਿਸ਼ ਆ। ਲੇਕਿਨ ਪੰਜਾਬ ਦੇ ਲੋਕ ਬੜੇ ਸਿਆਣੇ ਆ। ਪੰਜਾਬ ਹਮੇਸ਼ਾ ਐਡਵਾਂਸ ਰਾਜਨੀਤੀ ਕਰਦਾ ਹੈ ਔਰ ਸਾਫ਼ ਸੁਥਰੀ ਰਾਜਨੀਤੀ ਕਰਦਾ।
ਸੋ ਇਹ ਇਹਦਾ ਕੋਈ, ਜਦੋਂ ਕੋਈ ਪਾਰਟੀ, ਕੋਈ ਸੰਸਥਾ ਬਿਨਾਂ ਆਧਾਰ ਤੋਂ, ਬਿਨਾਂ ਕਿਸੇ ਸਿਸਟਮ ਤੋਂ ਚੱਲੇਗੀ, ਉਹਦਾ ਹਸ਼ਰ ਇਹੀ ਹੋਏਗਾ। ਸੋ ਕਿਹਨੇ ਠੀਕ ਕੀਤਾ, ਗਲਤ ਕੀਤਾ, ਉਹ ਬਾਅਦ ਦੀ ਗੱਲ, ਪਰ ਹਸ਼ਰ ਉਹਦਾ ਇਹ ਹੋਣਾ ਸੀ, ਇਹ ਸਾਨੂੰ ਪਹਿਲਾਂ ਹੀ ਪਤਾ ਸੀ।
ਇਹ ਸੁਖਪਾਲ ਸਿੰਘ ਖਹਿਰਾ ਹੁਣ ਆਪਣੀ ਪਾਰਟੀ ਬਣਾਉਣੇ ਜਾ ਰਹੇ ਨੇ, ਕਹਿੰਦੇ ਨਵੀਂ ਪਾਰਟੀ ਨਾਲ ਆਪਾਂ ਇਲੈਕਸ਼ਨ ਲੜਾਂਗੇ।
ਸਾਡੇ ਵੱਲੋਂ ਸ਼ੁਭ ਕਾਮਨਾਵਾਂ, ਅਸੀਂ ਕੌਣ ਕੌਣ ਹੁੰਦੇ? ਸਾਡੇ ਵੱਲੋਂ ਸ਼ੁਭ ਕਾਮਨਾਵਾਂ, ਉਹ ਬਣਾਉਣ, ਮਜ਼ਬੂਤ ਪਾਰਟੀ ਬਣਾਉਣ, ਠੀਕ ਹੈ ਨਾ? ਤੇ ਬਾਕੀਆਂ ਨੂੰ ਆਪਣੀ ਆਮ ਆਦਮੀ ਪਾਰਟੀ ਨੂੰ ਚੰਗੀ ਤਰ੍ਹਾਂ ਰਲ ਕੇ ਢਾਉਣ, ਹੋਰ ਸਾਨੂੰ ਉਹਦੇ 'ਚ ਕੀ ਲੈਣਾ ਦੇਣਾ? ਸਾਨੂੰ ਉਹਦੇ 'ਚ ਕੋਈ ਇਤਰਾਜ਼ ਨਹੀਂ। ਸਾਡੀਆਂ ਸ਼ੁਭ ਕਾਮਨਾਵਾਂ ਔਰ ਦ੍ਰਿੜਤਾ ਨਾਲ ਬਣਾਉਣ, ਔਰ ਲੋਕ ਕਿਹਨੂੰ ਪਸੰਦ ਕਰਦੇ, ਨਹੀਂ ਕਰਦੇ, ਇਹ ਆਪੇ ਹੀ ਦੱਸਣਗੇ ਆਉਣ ਵਾਲੇ ਸਮੇਂ 'ਚ।
ਜਿਹੜਾ ਕਾਂਗਰਸ ਪਾਰਟੀ ਦਾ ਆਮ ਆਦਮੀ ਪਾਰਟੀ ਇੱਕ ਮਹਾਗਠਬੰਧਨ ਜਿਹੜਾ ਆਮ ਆਦਮੀ ਪਾਰਟੀ ਨੂੰ ਵੀ ਨਾਲ ਲਿਆਉਣਾ ਚਾਹ ਰਹੇ ਨੇ, ਲੱਗਦਾ ਪੰਜਾਬ ਦੀ ਰਾਜਨੀਤੀ ਤੇ ਫਰਕ ਪਏਗਾ ਉਹਦੇ ਨਾਲ?
ਦੇਖੋ, ਗੱਲ ਇੱਦਾਂ ਹੈ ਕਿ ਗਠਬੰਧਨ ਜਿੰਨੇ ਮਰਜ਼ੀ ਬਣਾ ਲੈਣ, ਇਹ ਸਾਰੇ ਜਾਣਦੇ ਆ ਕਿ ਮਹਾਗਠਬੰਧਨ ਨਹੀਂ, ਇਹ ਠੱਗਾਂ ਦਾ, ਕਰਪਟ ਲੋਕਾਂ ਦਾ ਇੱਕ ਟੋਲਾ ਬਣ ਰਿਹਾ ਹੈ, ਕਿਉਂਕਿ ਮੋਦੀ ਸਰਕਾਰ ਦੇ ਵਿੱਚ ਉਹਨਾਂ ਦਾ ਉਹ ਜਿਹੜਾ ਕਰਪਸ਼ਨ ਦਾ ਜਿਹੜਾ ਉਹਨਾਂ ਦਾ ਚੱਲਦਾ ਸੀ, ਉਹ ਸਾਰਾ ਹਲਵਾ ਮੰਡਾ ਬੰਦ ਹੋ ਗਿਆ।